ਸਾਰ ਮਜ਼ਦੂਰ ਇਕਤਾ ਜਿੰਦਾਬਾਦ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਦੇਸ਼ ਦੇ ਅੰਧਾਤਾਂ ਦੇ ਹੱਕ ਦੇ ਵਿੱਚ ਹੈ ਜੋ ਕਿ ਸੈਂਟਰ ਸਰਕਾਰ ਭਾਜਪਾ ਦੀ ਸਰਕਾਰ ਜਿਹੜੀ ਹੈ ਸਾਡੇ ਅੰਧਾਤਾਂ ਦੇ ਉੱਤੇ ਤਸ਼ੱਦਦ ਕਰ ਰਹੀ ਹੈ ਉਸ ਮੈਟਰ ਦੇ ਉੱਤੇ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਜਿਹੜਾ ਕਿ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵਰਿੰਦਰਪ੍ਰੀਤ ਸਿੰਘ ਪਾੜਾ ਜੀ ਦੀ ਰਹਿਨਮਾਈ ਹੇਠ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ ਬਿਲਕੁਲ ਜੀ ਇਸੇ ਕਰਕੇ ਹੀ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਅੱਜ ਜੋ ਕਿਸਾਨ ਦੇ ਪੁੱਤ ਕਿੱਥੇ ਨੇ ਕੈਪਟਨ ਸਾਡੇ ਇੰਨੇ ਜਿਹੜੇ ਕਿਸਾਨ ਆ ਕੱਲ ਵੀ 100 ਤੋਂ ਵੱਧ ਕਿਸਾਨ ਜਿਹੜੇ ਘਾਇਲ ਹੋਏ ਆ ਅਜੇ ਕਈਆਂ ਦੀ ਹਾਲਤ ਵੀ ਗੰਭੀਰ ਹੈ ਅੱਜ ਉਹ ਕਿਸਾਨ ਦੇ ਪੁੱਤ ਕਿੱਥੇ ਆ ਉਹ ਕਿਉਂ ਨਹੀਂ ਕਿਸਾਨ ਦੇ ਹੱਕ ਦੇ ਵਿੱਚ ਬੋਲੇ ਅੱਜ ਅਸੀਂ ਇਹੀ ਉਹਨਾਂ ਕੋਲ ਜਵਾਬ ਮੰਗਣਾ ਚਾਹਦੇ ਆ ਜੇ ਕਿਸਾਨ ਕਾਂਗਰਸ ਪਾਰਟੀ ਪਹਿਲੇ ਵੀ ਕਿਸਾਨਾਂ ਦੇ ਨਾਲ ਸੀ ਤੇ ਹੁਣ ਵੀ ਕਿਸਾਨਾਂ ਦੇ ਨਾਲ ਆ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਜਿਹੜੇ ਆ ਅੱਜ ਤੋਂ 3 ਦਿਨ ਪਹਿਲੇ ਵੀ ਕਿਸਾਨਾਂ ਦੇ ਜਿਨ੍ਹਾਂ ਦੇ ਪ੍ਰੋਬਲਮ ਆਈ ਹੈ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹਨਾਂ ਕੋ ਭੋਕੇ ਆਏ ਆ ਤੇ ਆਪਾਂ ਵੀ ਇੱਥੇ ਪਟਾਲੇ ਦੇ ਵਿੱਚ ਜਿਹੜਾ ਜਰਨੈਲ ਸਿੰਘ ਨਾਂ ਦੇ ਕਿਸਾਨ ਦੇ ਉੱਤੇ ਸਾਡੇ ਸੱਟ ਲੱਗੀ ਸੀ ਉਹਨਾਂ ਦੇ ਅਸੀਂ ਵੀ ਸਾਰੇ ਜਾਣੇ ਸਾਰੀ ਟੀਮ ਸਾਡੀ ਉਹਨਾਂ ਦਾ ਪਤਾ ਲੈਣ ਗਈ ਸੀ ਤੇ ਕਾਂਗਰਸ ਪਾਰਟੀ ਜਿਹੜੀ ਹੈ ਕਿਸਾਨਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ ਅਗਲੀ ਰਣਨੀਤੀ ਕੀ ਲ ਹੋਗੀ ਅਗਰ ਕਿਸਾਨਾਂ ਨੂੰ ਕਾਂਗਰਸ ਦਾ ਸਟੈਂਡ ਕਲੀਅਰ ਹੈ ਜੀ ਤਨ ਮਨ ਤੇ ਧਨ ਦੇ ਨਾਲ ਅਸੀਂ ਕਿਸਾਨਾਂ ਦੇ ਨਾਲ ਆ ਜਿੱਥੇ ਕਿਤੇ ਲੋਡ ਪਈ ਉਹ ਸਾਡਾ ਅੰਦਾਜ਼ਾ ਵਾ ਅਸੀਂ ਉਹਨਾਂ ਨੂੰ ਅੱਖੋਂ ਪਰਖੇ ਨਹੀਂ ਕਰ ਸਕਦੇ ਸਾਰੀ ਸਾਡੀ ਟੀਮ ਸਾਡੇ ਮੇਅਰ ਸਾਹਿਬ ਬੈਠੇ ਆ ਸਾਡੇ ਬੌਸ ਆ ਜੋ ਸਾਨੂੰ ਹੁਕਮ ਲਾਣਗੇ ਅਸੀਂ ਉਦਾਂ ਹੀ ਚੜ੍ਹਦੀ ਕਲਾ ਚ ਰਹੇਗੀ ਸਾਡੀ ਪਾਰਟੀ ਦੋਨ ਬੜੇ ਖਤਰੇ ਕਿਸਾਨ ਜਿਤਮੁਰ ਫੁਮੇਤੀਆ ਨੇ ਧਰਨਾ ਲਾਇਆ ਉਹ ਅਜੇ ਤੋਂ 3 ਸਾਲ ਪਹਿਲਾਂ ਵੀ ਲਗਾ ਸੀਗਾ ਉਹਦੇ ਚ ਜਿਹੜੀਆਂ ਸੈਟਅਪ ਕਰਨਾਂ ਦੀਆਂ ਮੰਗਾ ਮੰਨੀਆਂ ਸੀ ਉਹ ਇਹਨਾਂ ਨੇ ਕੋਈ ਲਾਗੂ ਨਹੀਂ ਕੀਤੀ ਉਹਦੇ ਲਈ ਇਹਨਾਂ ਨੂੰ ਦੁਬਾਰਾ ਚਰਚਾ ਕਰਨਾ ਪੈ ਰਿਹਾ ਤੇ ਉਹ ਅੱਜ ਚੱਬੂ ਬਾਟਰ ਤੇ ਇਦਾਂ ਲੱਗਦਾ ਜਿਦਾ ਕਿਸੇ ਦੂਜੇ ਦੇਸ਼ ਨਾਲ ਚੱਗ ਲੱਗੀ ਹੈ ਤੇ ਅਸੀਂ ਇਹਨਾਂ ਦੇ ਕਿਹੇ ਤਰ੍ਹਾਂ ਦੀ ਵੀ ਉਹਨਾਂ ਨੂੰ ਸਾਡੀ ਸਪੋਰਟ ਦੀ ਲੋੜ ਹੋਵੇ ਜਿਸ ਤਰ੍ਹਾਂ ਸਾਡੀ ਪਾਰਟਾਈ ਕਾਇਮ ਦਾ ਦੇਸ਼ ਆਏਗਾ ਅਸੀਂ ਸਾਰੇ ਇੱਕ ਦਨ ਮੰਨਤਾ ਦੇ ਨਾਲ ਉਹ ਸੰਘਰਸ਼ ਦੇ ਵਿੱਚ ਜਾਣ ਪਿਆ ਰਹੇ ਸਨਾਂ ਨੇ ਐਲਾਨ ਕੀਤਾ ਸੀ ਬਿਲਕੁਲ ਉਹ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਵੀ ਬੀਜੇਪੀ ਦੀ ਸਰਕਾਰ ਆ ਹਰਿਆਣਾ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆ ਇਹਨਾਂ ਦੀ ਨੀਤੀ ਕੋਈ ਆ ਕਿ ਆਪਣਾ ਟਾਈਮ ਪਾਸ ਕਰਕੇ ਤੇ ਮਿਰਕਲ ਥੋੜੇ ਦਿਨਾਂ ਤੱਕ ਚੋਣ ਜਾਬਤਾ ਲੱਗ ਜਾਣਾ ਤੇ ਕਿਸਾਨਾਂ ਦੀਆਂ ਜਿਹੜੀਆਂ 550 ਤੋਂ ਪਸਾਨ ਉੱਤੇ ਪਿਛਲੀ ਵਾਰੀ ਸ਼ਹੀਦ ਹੋਏ ਸੀ ਤੇ ਜਿਹੜਾ ਐਡਾ ਵੱਡਾ ਨਾਲ ਸੰਘਰਸ਼ ਕੀਤਾ ਤੇ ਉਹਨਾਂ ਦਾ ਸਾਰਾ ਹੀ ਫਰਾਡ ਹੋਇਆ ਤੇ ਇਹਨਾਂ ਨੂੰ ਜੇ ਸਾਡਾ ਟਾਈਮ ਲੰਘ ਜੂਗਾ ਤੇ ਮੰਗ ਕੋਈ ਨਹੀਂ ਮੰਨਣੀ ਤੇ ਉਹਨਾਂ ਨੇ ਬੜੇ ਬੜੀ ਇਹਨਾਂ ਨਾਲ ਮੀਟਿੰਗਾਂ ਕਰ ਚੁੱਕੇ ਆ ਹੁਣ ਵੀ ਮੀਟਿੰਗਾਂ ਹੋਈਆਂ ਨੇ ਪਰ ਉਹਦਾ ਕੋਈ ਸਟਾਣੀ ਨਿਕਲਦਿਆਂ ਤੇ ਇਹ ਜਿਹੜੀ ਸਰਕਾਰ ਆ ਬਿਲਕੁਲ ਅਨਿਆਇ ਕਰ ਰਹੀ ਆ ਕੋਈ ਨਿਆਂ ਨਹੀਂ ਦੇ ਰਹੀ ਉਹਨਾਂ ਨੂੰ ਤੇ ਇਹ ਜਿਹੜੀ ਆ ਬਹੁਤ ਹੀ ਮਾੜੀ ਨਿੰਦਣਯੋਗ ਗੱਲ ਆ ਵੇਖੋ ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਆ ਤੇ ਰੌਲਾ ਤੇ ਉਹ ਪਾਈ ਜਾਂਦੇ ਆ ਕਿ ਇਹ ਕਿਸਾਨਾਂ ਦੇ ਨਾਲ ਆ ਪਰ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲਾਬਾਰੀ ਹੋ ਰਹੀ ਆ ਤੇ ਉੱਥੇ ਸਾਡੇ ਕਿਸਾਨ ਵੀਰ ਮਜ਼ਦੂਰ ਵੀਰ ਫਟ ਰੌਲੇ ਆ ਤੇ ਉਹਦੇ ਲਈ ਤੇ ਕੁਝ ਕੀਤਾ ਨਹੀਂ ਇਹਨਾਂ ਨੇ ਕੋਈ ਸਪੋਰਟ ਨਹੀਂ ਕੀਤੀ ਕੋਈ ਬਿਆਨ ਨਹੀਂ ਦਿੱਤਾ ਤੇ ਜਿਹੜੀ ਕਾਲੀਦਾਲ ਆ ਉਹ ਤੇ ਉੰਦਾ ਹੀ ਚੁੱਪ ਕਰਕੇ ਬੈ ਗਈ ਆ ਕਿ ਭਾਜਪੀ ਨਾਲ ਲਾਇੰਸ ਹੁੰਦਾ ਫਿਰਦਾ ਸੀ ਉਹ ਲੱਗਦਾ ਕਿ ਬੋਲ ਹੀ ਨਹੀਂ ਸਕਦੇ ਇਸ ਮਸਲੇ 'ਚ ਉਦੋਂ ਵੇਖੋ ਜਿਹੜਾ ਸੁਆਮੀ ਨਾਥਨ ਦੀ ਕਮਿਸ਼ਨ ਦੀ ਜਿਹੜੀ ਕਮਿਸ਼ਨ ਸਾਬਤ ਕੀਤਾ ਉਹ ਕਾਂਗਰਸ ਵਾਲੇ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਬੀਜੇਪੀ ਸਰਕਾਰ ਆ ਗਈ ਉਹਨਾਂ ਨੇ ਉਦੋਂ ਤੋਂ ਇਲਾਵਾ ਮੋਦੀ ਸਾਹਿਬ ਲਈ ਗਿਆ ਕਿ ਜਿਹੜਾ ਕਮਿਸ਼ਨ ਦੀ ਰਿਪੋਰਟ ਆਏਗੀ ਅਸੀਂ ਇਹਨੂੰ ਲਾਗੂ ਕਰਾਂਗੇ ਅੱਜ ਤੱਕ ਉਹ ਪੇਸ਼ ਨਹੀਂ ਲਾਗੂ ਵੀ ਕੀਤੇ